Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਚੌਂਤੀ ਤੋਂ ਲੈ ਕੇ ਚਾਰ ਸੌ ਪੈਂਤੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਪੱਟੀ ਰਾਗ ਆਸਾ ਵਿੱਚ ਸ਼ੁਰੂ ਹੁੰਦੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਰਾਗ ਆਸਾ ਮਹੱਲਾ ਤੀਜਾ ਪੱਟੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਈਓ ਅੰਗੇ ਸਭ ਜਗ ਆਇਆ, ਕਾਖੈ ਕੰਕੇ ਕਾਲ ਪਿਆ। ਰੀ ਰੀ ਲੱਲੀ ਪਾਪ ਕਮਾਣੇ, ਪੜ ਅਵਗੁਣ ਗੁਣ ਵੀਸਰਿਆ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਿਹਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਵੀ ਜਿਹੜਾ ਵੀ ਜੀਵ ਸੰਸਾਰ ਵਿੱਚ ਆਇਆ ਹੈ, ਉਹਦੇ ਨਾਲ ਮੌਤ ਦਾ ਉਹਦਾ ਲੇਖਾ ਲਿਖਿਆ ਹੋਇਆ ਕਿ ਵੀ ਨਾਲ ਮੌਤ ਲਿਖਾ ਕੇ ਹੀ ਆਇਆ ਹੈ। ਕਹਿੰਦੇ ਹੇ ਜੀਵ, ਤੂੰ ਗੁਣ ਛੱਡਣ ਵਾਲੇ ਤੇ ਅਵਗੁਣ ਕਮਾਉਣ ਵਾਲੀ ਇਹ ਕਿਵੇਂ ਦੀ ਪੜ੍ਹਾਈ ਕਰਨ ਲੱਗ ਗਿਆ? ਇਹਦੇ ਅਵਗੁਣਾਂ ਦੇ ਨਾਲ ਫਿਰ ਤੂੰ ਪਾਪ ਕਰਦਾ ਹੈ। ਕਹਿੰਦੇ ਹੇ ਮੇਰੇ ਮਨ, ਤੂੰ ਕਿਵੇਂ ਦੇ ਲੇਖੇ ਪੜ੍ਹਨ ਲੱਗ ਗਿਆ ਹੈ? ਕਹਿੰਦੇ ਤੇਰੇ ਸਿਰ ਦੇ ਉੱਪਰ ਤੇਰੇ ਪੁਰਾਣੇ ਕੀਤੇ ਸੰਸਕਾਰਾਂ ਦਾ ਲੇਖਾ ਲਿਖਿਆ ਹੋਇਆ ਹੈ। ਜੇ ਉਹ ਪੁਰਾਣੇ ਸੰਸਕਾਰ ਤੇਰੇ ਮਾੜੇ ਨੇ, ਤਾਂ ਹੁਣ ਵੀ ਤੇਰੇ ਸਿਰ ਤੇ ਮਾੜੇ ਕੰਮਾਂ ਦਾ, ਵਿਕਾਰਾਂ ਦਾ ਹੀ ਲੇਖਾ ਹੋਰ ਦਿਨੋਂ ਦਿਨ ਵੱਧ ਰਿਹਾ ਹੈ। ਸਿੰਧ ਘਾਈਐ ਸਿਮਰੈ ਨਾਹੀ, ਨੰਨੈ ਨਾ ਤੁਧ ਨਾਮ ਲਿਆ। ਛੱਛੈ ਛੀਜੈ ਅਹਨਸ ਮੂੜੈ, ਕਿਉ ਛੂਟੈ ਜਮ ਪਾਕੜਿਆ। ਕਹਿੰਦੇ ਨਾ ਤਾਂ ਤੂੰ ਪਰਮਾਤਮਾ ਦਾ ਨਾਮ ਧਿਆਉਣਾ, ਨਾ ਤੂੰ ਕਹਿੰਦੇ ਉਹਨੂੰ ਚਿੱਤ ਵਿੱਚ ਵਸਾਉਣਾ। ਇਸ ਤਰ੍ਹਾਂ ਕਹਿੰਦੇ ਤੇਰਾ ਆਤਮਿਕ ਜੀਵਨ ਦਿਨੋਂ ਦਿਨ ਕਮਜ਼ੋਰ ਹੋ ਜਾ ਹੋਈ ਜਾ ਰਿਹਾ ਤੇ ਤੂੰ ਜਮ ਦੇ ਵਸ ਪੈਣ ਵੱਲ ਜਾ ਰਿਹਾ। ਤੈਨੂੰ ਆਤਮਿਕ ਮੌਤ ਨੇ ਘੇਰਨਾ ਹੈ। ਬੱਬੈ ਬੂਝੈ ਨਾਹੀ ਮੂੜੇ, ਭਰਮ ਭੁੱਲੇ ਤੇਰਾ ਜਨਮ ਗਿਆ। ਅਣਹੋਦਾ ਨਾਉ ਤਰਾਇਓ ਪਾਦਾ, ਅਵਰਾ ਕਾ ਭਾਰ ਤੁਧ ਲਿਆ।
ਕਹਿੰਦੇ ਹੇ ਜੀਵ, ਕਹਿੰਦੇ ਤੂੰ ਮੂਰਖਤਾਈ ਦੇ ਵਿੱਚ, ਭਰਮ ਭੁਲੇਖੇ ਵਿੱਚ ਇਹ ਮਨੁੱਖਾ ਜਨਮ ਗਵਾ ਰਿਹਾ ਹੈ। ਫਿਰ ਕਹਿੰਦੇ ਜਿਹੜਾ ਪਾਂਧਾ ਪੰਡਤ ਆ, ਉਹਨੂੰ ਅਸਲ ਦੇ ਵਿੱਚ ਤਾਂ ਜਾਣਕਾਰੀ ਨਹੀਂ ਹੈ ਪਰਮਾਤਮਾ ਬਾਰੇ, ਤੇ ਉਹਨੂੰ ਸਮਝਾਉਣ ਦੀ ਵੀ ਨਹੀਂ ਜਾਣਕਾਰੀ ਹੈ ਕਿ ਅਸਲੀਅਤ ਕੀ ਹੈ ਜੀਵਨ ਦੀ, ਪਰ ਉਹਦਾ ਨਾਂ ਪੜ੍ਹਾਉਣ ਵਾਲਾ ਪਿਆ ਹੋਇਆ ਹੈ ਪਾਧਾ। ਕਹਿੰਦੇ ਉਹ ਤਾਂ ਜਿਸ ਤਰ੍ਹਾਂ ਵੀ ਦੂਜਿਆਂ ਦੇ ਵੀ ਕਹਿੰਦੇ ਪਾਪਾਂ ਦਾ ਸਿਰ 'ਤੇ ਆਪ ਉਹਨਾਂ ਨੇ ਭਾਰ ਚੁੱਕਿਆ ਹੋਇਆ। ਜੱਜੈ ਜੋਤ ਹਿਰ ਲਈ ਤੇਰੀ ਮੂੜੇ, ਅੰਤ ਗਿਆ ਪਛਤਾਵੇਗਾ। ਏਕ ਸ਼ਬਦ ਤੂੰ ਚੀਨੈ ਨਾਹੀ, ਫਿਰ ਫਿਰ ਜੂਨੀ ਆਵੇਗਾ। ਫਿਰ ਉਹ ਪਾਂਧੇ ਲਈ ਗੱਲ ਕਰ ਰਹੇ ਨੇ ਜਿਹਨੂੰ ਆਪ ਜੀਵਨ ਦੀ ਅਸਲੀਅਤ ਪਤਾ ਨਹੀਂ, ਪਰ ਆਪ ਚੇਲਿਆਂ ਨੂੰ ਦੱਸ ਰਿਹਾ ਹੈ। ਫਿਰ ਉਹਨੂੰ ਕਹਿੰਦੇ ਨੇ ਵੀ ਤੈਨੂੰ ਆਤਮਿਕ ਜੀਵਨ ਦੀ ਸੋਝੀ ਨਹੀਂ ਹੈ, ਤੈਨੂੰ ਆਪ ਇਸ ਬਾਰੇ ਗਿਆਨ ਨਹੀਂ ਹੈ, ਜਦੋਂ ਤੈਨੂੰ ਪਤਾ ਲੱਗਿਆ ਫਿਰ ਤੂੰ ਇਹਦੇ ਬਾਰੇ ਪਛਤਾਉਣਾ ਹੈ। ਕਹਿੰਦੇ ਤੂੰ ਉਸ ਇੱਕ ਪਰਮਾਤਮਾ ਦੇ ਨਾਮ ਨੂੰ ਨਹੀਂ ਜਪਦਾ, ਤੇ ਨਹੀਂ ਜਪਣ ਕਰਕੇ ਤੇਰਾ ਜਿਹੜਾ ਆਵਾਗਮਨ ਦਾ ਚੱਕਰ ਬਣਿਆ ਰਹਿਣਾ, ਮੁੜ ਮੁੜ ਕੇ ਜਨਮ ਮਰਨ ਦਾ। ਤੁਧ ਸਿਰ ਲਿਖਿਆ ਸੋ ਪੜ੍ਹ ਪੰਡਤ, ਅਵਰਾ ਨੂੰ ਨਾ ਸਿਖਾਲ ਵਿਖਿਆ। ਪਹਿਲਾ ਫਾਹਾ ਪਾਇਆ ਪਾਧੇ, ਪਿੱਛੋਂ ਦੇ ਗਲ ਚਾਟੜਿਆ। ਪਹਿਲਾ ਫਾਹਾ ਪਿਆ ਪਾਧੇ, ਪਿੱਛੋਂ ਦੇ ਗਲ ਚਾਟੜਿਆ। ਕਹਿੰਦੇ ਹੇ ਪੰਡਤ, ਪਹਿਲਾਂ ਤੂੰ ਆਪਣੇ ਜਿਹੜਾ ਲੇਖਾ ਤੇਰੇ ਹੁਣ ਲਿਖਿਆ ਹੋਇਆ, ਜਿਹਦੇ ਕਰਕੇ ਤੂੰ ਇਸ ਤਰ੍ਹਾਂ ਦੇ ਕਰਮ ਕਰ ਰਿਹਾ, ਪਹਿਲਾਂ ਉਹ ਲੇਖੇ ਨੂੰ ਪਹਿਚਾਣ ਤੇ ਦੂਜਿਆਂ ਨੂੰ ਕਹਿੰਦੇ ਮਾੜੀ ਮੱਤ ਨਾ ਦੇ। ਕਹਿੰਦੇ ਪੰਡਤ ਦੇ ਆਪਣੇ ਗਲ ਵਿੱਚ ਤਾਂ ਮਾਇਆ ਦੇ ਮੋਹ ਦਾ ਫਾਹਾ ਪਿਆ ਹੋਇਆ, ਤੇ ਇਹੀ ਫਿਰ ਮਾਇਆ ਦੇ ਮੋਹ ਦਾ ਫਾਹਾ ਉਹਦੇ ਚੇਲੜਿਆਂ ਦੇ, ਜਿਹੜੇ ਜਿਨ੍ਹਾਂ ਨੂੰ ਉਹ ਸਿਖਾ ਰਿਹਾ, ਉਹਨਾਂ ਦੇ ਗਲ ਪੈ ਜਾਣਾ। ਸੱਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਏ ਲਿਆ। ਸਾਈ ਪੁੱਤਰੀ ਜਜਮਾਨ ਕੀ ਸਾ, ਤੇਰੀ ਏਤ ਧਾਨ ਖਾਧੈ ਤੇਰਾ ਜਨਮ ਗਿਆ। ਕਹਿੰਦੇ ਹੇ ਪੰਡਤ, ਤੇਰਾ ਸੰਜਮ ਤਾਂ ਕਹਿੰਦੇ ਖਤਮ ਹੋਇਆ ਹੋਇਆ। ਕਹਿੰਦੇ ਤੂੰ ਅਲੱਗ-ਅਲੱਗ ਤਰ੍ਹਾਂ ਦੇ ਦਾਨ ਆਪਣੇ ਜਜਮਾਨ ਤੋਂ ਮੰਗਦਾ, ਪਰ ਇੱਕ ਜਜਮਾਨ ਤੋਂ ਜਿਹੜਾ ਦਾਨ ਮੰਗਦਾ, ਉਹ ਕਹਿੰਦਾ ਤੇਰਾ ਜ- ਮੰਗਣਾ ਹੀ ਗਲਤ ਹੈ। ਉਹ ਕਿਹੜਾ ਹੈ? ਉਹ ਕਹਿੰਦੇ ਜਦੋਂ ਤੂੰ ਜਜਮਾਨ ਦੀ ਪੁੱਤਰੀ ਦੇ ਵਿਆਹ 'ਤੇ ਦਾਨ ਲੈਨਾ, ਵੀ ਜਿਵੇਂ ਦੀ ਪੁੱਤਰੀ ਜਜਮਾਨ ਦੀ ਉਵੇਂ ਦੀ ਪੁੱਤਰੀ ਤੇਰੀ, ਤੈਨੂੰ ਲੈਣ ਦਾ ਕੋਈ ਹੱਕ ਹੀ ਨਹੀਂ ਬਣਦਾ ਹੈਗਾ। ਜਿੱਦਾਂ ਆਪਣੇ ਕਹਿ ਦਿੰਦੇ ਨੇ ਨਾ ਕਿ ਜਿਹੜੀ ਪਿੰਡ ਦੀ ਧੀ ਆ ਸਾਰਿਆਂ ਦੀ ਧੀ ਆ, ਉਸ ਹਿਸਾਬ ਨਾਲ ਗੱਲ ਕਰ ਰਹੇ ਨੇ ਵੀ ਜਿਹੜੀ ਜਜਮਾਨ ਦੀ ਪੁੱਤਰੀ ਆ ਪੰਡਤ, ਉਹ ਤੇਰੀ ਵੀ ਪੁੱਤਰੀ ਆ, ਵਿਆਹ 'ਤੇ ਕਿਹੜੀ ਗੱਲੋਂ ਦਾਨ ਮੰਗਦਾ।
ਮੰਮੈ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ। ਅੰਤਰ ਆਤਮੈ ਬ੍ਰਹਮ ਨਾ ਚੀਨਿਆ, ਮਾਇਆ ਕਾ ਮੁਹਤਾਜ ਪਿਆ। ਕਹਿੰਦੇ ਹੇ ਪੰਡਤ, ਜਿਹੜਾ ਹੰਕਾਰ ਦਾ ਤੈਨੂੰ ਰੋਗ ਹੈ ਕਿ ਮੈਂ ਹੀ ਵਿਦਵਾਨ ਆ, ਮੈਨੂੰ ਹੀ ਪਤਾ, ਇਹਦੇ ਕਰਕੇ ਜਿਹੜੀ ਤੇਰੀ ਚੰਗੀ ਮੱਤ ਆ ਉਹ ਤਾਂ ਖਤਮ ਹੀ ਹੋ ਗਈ ਆ। ਤੂੰ ਕਹਿੰਦੇ ਆਪਣੇ ਅੰਤਰ ਆਤਮੇ ਵਸਦੇ ਪਰਮਾਤਮਾ ਨੂੰ ਉਹਦਾ ਨਾਮ ਜਪ ਕੇ ਪਹਿਚਾਣਿਆ ਨਹੀਂ ਹੈ, ਕਿਉਂਕਿ ਤੂੰ ਮਾਇਆ ਦਾ ਹੀ ਮੁਹਤਾਜ ਬਣਿਆ ਹੋਇਆ, ਮਾਇਆ ਹੀ ਤੂੰ ਸਭ ਤੋਂ ਉੱਪਰ ਰੱਖੀ ਹੋਈ ਆ। Waheguru Ji, Waheguru Ji. ਕੱਕੈ ਕਾਮ ਕ੍ਰੋਧ ਭਰਮਿਓ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ। ਕਹਿੰਦੇ ਹੇ ਪੰਡਿਤ, ਤੂੰ ਕਾਮ ਕ੍ਰੋਧ ਇਹਨਾਂ ਵਿਕਾਰਾਂ ਦੇ ਵਿੱਚ ਕਹਿੰਦੇ ਫਸਿਆ ਹੋਇਆ, ਜਿਹੜੀ ਮੋਹ ਮਮਤਾ ਕਹਿੰਦੇ ਇਹਦੇ ਨੇ ਇਹਨੇ ਕਹਿੰਦੇ ਤੈਨੂੰ ਪਰਮਾਤਮਾ ਦਾ ਨਾਮ ਹੀ ਭੁਲਾ ਦਿੱਤਾ। ਪੜੈ ਗੁਣੈ ਤੂੰ ਬਹੁਤ ਪੁਕਾਰੇ, ਵਿਣ ਬੂਝੇ ਤੂੰ ਡੂਬ ਮੂਆ। ਕਹਿੰਦੇ ਉਸ ਤਰ੍ਹਾਂ ਦਾ ਤੂੰ ਬੜੇ ਧਾਰਮਿਕ ਗ੍ਰੰਥ ਪੜ੍ਹਦਾ, ਦੂਜਿਆਂ ਨੂੰ ਸੁਣਾਉਂਦਾ, Arth ਕਰਦਾ, ਸਭ ਨੂੰ ਦੱਸਦਾ ਕਿ ਤੂੰ ਵਿਦਵਾਨ ਆ, ਪਰ ਕਹਿੰਦੇ ਜੀਵਨ ਦੀ ਅਸਲੀਅਤ ਸਮਝਣ ਤੋਂ ਬਿਨਾਂ ਕਹਿੰਦੇ ਤੂੰ ਅਗਿਆਨਤਾ ਦੇ ਵਿੱਚ ਡੁੱਬਿਆ ਹੋਇਆ। ਤੱਤੇ ਤਾਮਸ ਜਲਿਓ ਮੂੜੇ, ਥੱਥੇ ਥਾਨ ਭ੍ਰਿਸ਼ਟ ਹੋਆ। ਘੱਗੈ ਘਰ ਘਰ ਫਿਰਹਿ ਤੂੰ ਮੂੜੇ, ਦੱਦੇ ਦਾਨ ਨ ਤੁਧ ਲਿਆ। ਕਹਿੰਦੇ ਕ੍ਰੋਧ ਨੇ ਤੈਨੂੰ ਅੰਦਰੋਂ ਸਾੜਿਆ ਹੋਇਆ, ਕਹਿੰਦੇ ਤੇਰਾ ਹਿਰਦਾ ਰੂਪੀ ਸਥਾਨ ਆ ਉਹ ਵਿਕਾਰਾਂ ਨਾਲ ਭ੍ਰਿਸ਼ਟ ਹੋਇਆ ਹੋਇਆ। ਤੂੰ ਕਹਿੰਦੇ ਘਰ ਘਰ ਤੋਂ ਦਾਨ ਮੰਗਦਾ ਫਿਰਦਾ, ਪਰ ਇੱਕ ਦਾਨ ਤੂੰ ਲਿਆ ਹੀ ਨੀਗਾ। ਉਹ ਦਾਨ ਕੀ ਆ? ਉਹ ਪਰਮਾਤਮਾ ਦੇ ਨਾਮ ਦਾ ਦਾਨ। ਪੱਪੈ ਪਾਰ ਨ ਪਵਹੀ ਮੂੜੇ, ਪਰਪੰਚ ਤੂੰ ਪਲਚ ਰਿਹਾ। ਸੱਚੈ ਆਪ ਖੁਆਇਓ ਮੂੜੇ, ਇਹ ਸਿਰ ਤੇਰਾ ਲੇਖ ਪਿਆ। ਕਹਿੰਦੇ ਹੇ ਪੰਡਿਤ, ਤੂੰ ਅਲੱਗ-ਅਲੱਗ ਤਰ੍ਹਾਂ ਦੇ ਪਖੰਡਾਂ ਦੇ ਵਿੱਚ ਲੱਗਿਆ ਹੋਇਆ, ਇਸ ਕਰਕੇ ਕਹਿੰਦੇ ਤੂੰ ਇਸ ਸੰਸਾਰ ਦੇ ਭਵਜਲ ਤੋਂ ਤਰ ਨਹੀਂ ਸਕਦਾ। ਫਿਰ ਕਹਿੰਦੇ ਤੇਰੇ ਵੀ ਕੀ ਵਸ, ਤੇਰੇ ਪੁਰਾਣੇ ਜਿਹੜੇ ਸੰਸਕਾਰ ਨੇ ਉਹ ਇਸ ਤਰ੍ਹਾਂ ਦੇ ਲਿਖੇ ਹੋਏ ਨੇ ਤੇਰੇ ਕਰਮ, ਤਾਂ ਕਰਕੇ ਪਰਮੇਸ਼ਰ ਨੇ ਹੀ ਤੈਨੂੰ ਸਿੱਧੇ ਰਸਤੇ ਤੋਂ ਕੁਰਾਹੇ ਪਾਇਆ ਹੋਇਆ ਹੈ। ਭੱਬੈ ਭਵਜਲ ਡੁੱਬੋ ਮੂੜੇ, ਮਾਇਆ ਵਿੱਚ ਗਲਤਾਨ ਪਿਆ। ਗੁਰ ਪ੍ਰਸਾਦੀ ਏਕੋ ਜਾਣੈ, ਏਕ ਘੜੀ ਮੈਂ ਪਾਰ ਪਿਆ।
ਕਹਿੰਦੇ ਹੇ ਪੰਡਤ, ਕਿਉਂਕਿ ਤੂੰ ਮਾਇਆ ਦੇ ਮੋਹ ਵਿੱਚ ਗਲਤਾਨ ਹੈ, ਇਸ ਕਰਕੇ ਤੂੰ ਸੰਸਾਰ ਦੇ ਭਵਜਲ ਵਿੱਚ ਡੁੱਬ ਰਿਹਾ ਹੈ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਿਸ ਜੀਵ ਨੇ ਉਸ ਪਰਮੇਸ਼ਰ ਦਾ ਨਾਮ ਜਪ ਲਿਆ, ਕਹਿੰਦੇ ਉਹ ਇੱਕ ਪਲ ਦੇ ਵਿੱਚ ਹੀ ਇਸ ਵਿਕਾਰਾਂ ਤੋਂ ਪਾਰ ਹੋ ਜਾਂਦਾ। ਵੱਵੇ ਵਾਰੀ ਆਈਆ ਮੂੜੇ, ਬਾਸਦੇਉ ਤੁਧ ਵੀਸਰਿਆ। ਇਹ ਵੇਲਾ ਨਾ ਲਹਿਸੇ ਮੂੜੇ, ਫਿਰ ਤੂੰ ਜਮ ਕੈ ਵਸ ਪਿਆ। ਕਹਿੰਦੇ ਹੁਣ ਪਰਮੇਸ਼ਰ ਦਾ ਪਰਮੇਸ਼ਰ ਤੈਨੂੰ ਭੁੱਲਿਆ ਹੋਇਆ, ਇਹ ਕਹਿੰਦੇ ਮਨੁੱਖਾ ਜਨਮ ਦੀ ਤੈਨੂੰ ਵਾਰੀ ਮਿਲੀ ਹੋਈ ਆ ਉਹਦਾ ਨਾਮ ਜਪਣ ਲਈ, ਪਰ ਤੈਨੂੰ ਉਹ ਭੁੱਲਿਆ ਹੋਇਆ। ਕਹਿੰਦੇ ਫਿਰ ਇਹ ਜਿਹੜਾ ਮਨੁੱਖਾ ਜਨਮ ਦਾ ਵੇਲਾ ਫਿਰ ਮੁੜ ਕੇ ਹੱਥ ਲੱਗਣਾ ਨਹੀਂ ਹੈ, ਫਿਰ ਤੂੰ ਕਹਿੰਦੇ ਜਮਾਂ ਦੇ ਵਸ ਪੈ ਜਾਣਾ, ਫਿਰ ਤੈਨੂੰ ਵਕਤ ਨਹੀਂ ਮਿਲਣਾ ਉਹਦਾ ਨਾਮ ਜਪਣ ਦਾ। ਝੱਜੈ ਕਦੇ ਨ ਝੂਰੇ ਮੂੜੇ, ਸਤਿਗੁਰ ਕਾ ਉਪਦੇਸ਼ ਸੁਣ ਤੂੰ ਵਿਖਾ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਕਹਿੰਦੇ ਹੇ ਪੰਡਤ, ਸਤਿਗੁਰ ਦਾ ਉਪਦੇਸ਼ ਸੁਣ ਕੇ ਦੇਖ, ਫਿਰ ਤੈਨੂੰ ਕਦੇ ਅੰਦਰ ਝੂਰਨਾ ਨਹੀਂ ਪਊਗਾ। ਕਹਿੰਦੇ ਸਤਿਗੁਰ ਦੇ ਉਪਦੇਸ਼ ਤੋਂ ਬਿਨਾਂ ਤੂੰ ਜੀਵਨ ਦੀ ਅਸਲੀਅਤ ਨੂੰ ਨਹੀਂ ਸਮਝ ਸਕਦਾ। ਜਿਹੜੇ ਜੀਵ ਨੇ ਸਤਿਗੁਰ ਦਾ ਉਪਦੇਸ਼ ਨਹੀਂ ਸਮਝਿਆ, ਫਿਰ ਉਹ ਬਦਨਾਮੀ ਹੀ ਖੱਟਦਾ ਜੋ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ। ਧੱਦੇ ਧਾਵਤ ਵਰਜ ਰਖ ਮੂੜੇ, ਅੰਤਰ ਤੇਰੈ ਨਿਧਾਨ ਪਿਆ। ਗੁਰਮੁਖ ਹੋਵੇ ਤਾਂ ਹਰ ਰਸ ਪੀਵੈ, ਜੁਗਾ ਜੁਗੰਤਰ ਖਾਹੇ ਪਿਆ। ਕਹਿੰਦੇ ਹੇ ਜੀਵ, ਜੇ ਤੂੰ ਗੁਰੂ ਦੇ ਸਨਮੁਖ ਹੋਏਗਾ ਤਾਂ ਆਪਣੇ ਅੰਦਰ ਵਸਦੇ ਪਰਮਾਤਮਾ ਦੇ ਨਾਮ ਦੇ ਖਜ਼ਾਨੇ ਨੂੰ ਸਮਝ ਲਏਗਾ। ਕਹਿੰਦੇ ਹਰੀ ਦਾ ਰਸ ਪੀਏਗਾ, ਹਰੀ ਦੇ ਨਾਮ ਦਾ ਰਸ ਜੋ ਜੁਗਾਂ ਜੁਗਾਂ ਤੱਕ ਨਹੀਂ ਖਤਮ ਹੁੰਦਾ, ਉਹ ਨਾਮ ਰਸ ਤੇਰੇ ਅੰਦਰ ਹੀ ਵਸਦਾ ਹੈ। ਫਿਰ ਫਿਰ ਕਹਿੰਦੇ ਤੂੰ ਆਪਣੇ ਚੰਚਲ ਮਨ ਨੂੰ ਰੋਕ ਕੇ ਰੱਖੇਗਾ ਵਿਕਾਰਾਂ ਤੋਂ, ਜਦੋਂ ਉਹਦਾ ਨਾਮ ਰਸ ਚੱਖ ਲਿਆ। ਗੱਗੈ ਗੋਬਿੰਦ ਚਿਤ ਕਰ ਮੂੜੇ, ਗੱਲੀਂ ਕਿਨੇ ਨ ਪਾਇਆ। ਗੁਰ ਕੇ ਚਰਨ ਹਿਰਦੇ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ਼ ਲਿਆ। ਕਹਿੰਦੇ ਹੇ ਜੀਵ, ਤੂੰ ਉਸ ਪਰਮੇਸ਼ਰ ਦਾ ਨਾਮ ਜਪ, ਉਹਨੂੰ ਚੇਤੇ 'ਚ ਵਸਾ। ਸਿਰਫ ਕੱਲੀਆਂ ਗੱਲਾਂ ਕਰਨ ਦੇ ਨਾਲ ਉਹ ਚਿੱਤ ਵਿੱਚ ਨਹੀਂ ਵਸਦਾ। ਜਦੋਂ ਕਹਿੰਦੇ ਗੁਰੂ ਦੇ ਚਰਨ ਹਿਰਦੇ ਵਿੱਚ ਵਸ ਜਾਂਦੇ ਨੇ, ਫਿਰ ਕਹਿੰਦੇ ਤੇਰੇ ਪਿਛਲੇ ਗੁਨਾਹ ਵੀ ਪਰਮਾਤਮਾ ਬਖਸ਼ ਦਿੰਦਾ। ਕਹਿੰਦੇ ਹਾਹੇ ਹਰ ਕਥਾ ਬੂਝ ਤੂੰ ਮੂੜੇ, ਤਾਂ ਸਦਾ ਸੁਖ ਹੋਈ। ਮਨਮੁਖ ਪੜੇ ਤੇਤਾ ਦੁਖ ਲਾਗੈ, ਵਿਣ ਸਤਿਗੁਰ ਮੁਕਤ ਨ ਹੋਈ। ਕਹਿੰਦੇ ਹੇ ਜੀਵ, ਜਦੋਂ ਤੈਨੂੰ ਪਰਮੇਸ਼ਰ ਦੇ ਨਾਲ ਜਾਣ ਪਛਾਣ ਹੋ ਜਾਊਗੀ, ਫਿਰ ਤੈਨੂੰ ਆਨੰਦ ਹੋਏਗਾ। ਕਹਿੰਦੇ ਹੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ, ਤੂੰ ਕਿਉਂ ਨਿਰੀ ਮਾਇਆ ਦੀ ਪੜ੍ਹਾਈ ਵਿੱਚ ਲੱਗਿਆ ਹੋਇਆ, ਤਾਂ ਤੈਨੂੰ ਦੁੱਖ ਹੈ। ਕਹਿੰਦੇ ਸਤਿਗੁਰ ਦੀ ਸ਼ਰਨ ਆਉਣ ਤੋਂ ਬਿਨਾਂ ਮੁਕਤੀ ਵਿਕਾਰਾਂ ਤੋਂ, ਮਾਇਆ ਤੋਂ, ਮੋਹ ਤੋਂ ਪ੍ਰਾਪਤ ਨਹੀਂ ਹੁੰਦੀ। ਸਤਿਗੁਰ ਦੀ ਸ਼ਰਨ ਆਇਆਂ ਹੀ ਗੱਲ ਬਣਨੀ ਆ। ਹਾਂਜੀ ਸੰਗਤ ਜੀ, ਅੱਜ ਆਪਾਂ ਸਤ ਸੰਗਤ ਦੇ ਵਿੱਚ ਵੀ ਸੰਗਤ ਦੀ ਗੱਲ ਕਰਦੇ ਸੀ, ਸਤਿਗੁਰ ਦੀ ਗੱਲ ਕਰਦੇ ਸੀ, ਤੇ ਅੱਜ ਆਪਾਂ ਨੂੰ ਵਿਚਾਰ ਵਿੱਚ ਵੀ ਇਹ ਆ ਗਈ। ਤੇ ਅੱਜ ਆਪਾਂ ਰੈਬਾ ਭਗਤਨੀ ਦੀ ਗੱਲ ਕੀਤੀ ਸੀ, ਉਹ ਸਾਖੀ ਹੋਰ ਆ ਸੂਈ ਵਾਲੀ, ਕਿਸੇ ਦਿਨ ਸਾਂਝੀ ਕਰਾਂਗੇ। ਅੱਜ ਇੱਕ ਹੋਰ ਸਾਖੀ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਕਿਹਾ ਸੀ ਕਿ ਛੋਟੇ ਬਚਪਨ ਦੇ ਵਿੱਚ ਡੈਡੀ ਜੀ ਸੁਣਾਉਂਦੇ ਸੀ, ਤੇ ਹੁਣ ਗੱਲਾਂ ਵੱਡਿਆਂ ਹੋ ਕੇ ਉਸ ਜ਼ਿਆਦਾ ਸਮਝ ਲੱਗਦੀਆਂ ਨੇ। ਰੈਬਾ ਭਗਤਨੀ ਕਿਸੇ ਸਾਊਦੀ ਦੇਸ਼ ਦੇ ਰਹਿਣ ਵਾਲੀ ਸੀ, ਬਹੁਤ ਉੱਚੀ ਅਵਸਥਾ ਦੇ ਮਾਲਕ ਸੀ। ਇੱਕ ਵਾਰ ਹਾਜੀ ਲੋਕ ਹੱਜ ਕਰਨ ਜਾਂਦੇ ਸੀਗੇ, ਤਾਂ ਇਹ ਰੈਬਾ ਭਗਤਨੀ ਵੀ ਉਹਨਾਂ ਦੇ ਨਾਲ ਹੱਜ ਕਰਨ ਜਾ ਰਹੇ ਸੀਗੇ। ਤਾਂ ਅਜੇ ਹੱਜ ਪਹੁੰਚਣ ਦੇ ਵਿੱਚ ਟਾਈਮ ਸੀ, ਮੱਕੇ ਮੱਕੇ ਪਹੁੰਚਣ ਦੇ ਵਿੱਚ ਅਜੇ ਵਕਤ ਸੀ, ਤਾਂ ਰਸਤੇ ਵਿੱਚ ਦੇਖਿਆ ਕਿ ਇੱਕ ਕੁੱਤੀ ਸੂਈ ਸੀ ਤੇ ਜਿਹੜੇ ਉਹਦੇ ਕਤੂਰੇ ਸੀਗੇ, ਕਿਉਂਕਿ ਉਹਨਾਂ ਦੇਸ਼ਾਂ ਦੇ ਵਿੱਚ ਗਰਮੀ ਬਹੁਤ ਹੁੰਦੀ ਆ, ਪਾਣੀ ਨਹੀਂ ਮਿਲਦਾ, ਬੜੀ ਮੁਸ਼ਕਿਲ ਨਾਲ ਪਾਣੀ ਮਿਲਦਾ, ਤੇ ਉਹ ਜਿਹੜੇ ਉਹਦੇ ਕੁੱਤੀ ਦੇ ਕਤੂਰੇ ਸੀ ਕਾਫੀ ਸੱਤ ਅੱਠ ਸ਼ਾਇਦ ਸੀ, ਤਾਂ ਉਹ ਪਾਣੀ ਲਈ ਵਿਲਕ ਰਹੇ ਸੀ ਤੇ ਕੁੱਤੀ ਆਪ ਬਹੁਤ ਪਿਆਸੀ ਸੀਗੀ। ਤਾਂ ਇਹ ਜਿਹੜੇ ਕਹਿੰਦੇ ਵੀ ਰੈਬਾਂ ਭਗਤਨੀ ਦੇ ਕਹਿੰਦੇ ਵੀ ਸਿਰ ਦੇ ਕੇਸ ਬਹੁਤ ਲੰਬੇ ਸੀਗੇ, ਤੇ ਇਹਨਾਂ ਨੇ ਆਪਣੇ ਕੇਸ ਕੱਟ ਕੇ ਉਹਨਾਂ ਦੀ ਲੱਜ ਬਣਾ ਕੇ ਤਾਂ ਹੇਠੋਂ ਖੂਹ ਦੇ ਵਿੱਚੋਂ ਪਾਣੀ ਕੱਢਣ ਦੇ ਵਿੱਚ ਲੱਗ ਗਏ। ਬਾਕੀ ਦੇ ਜਿਹੜੇ ਨਾਲ ਦੇ ਹਾਜੀ ਸੀ ਉਹ ਅੱਗੇ ਲੰਘ ਗਏ, ਉਹਨਾਂ ਨੇ ਉਡੀਕ ਨਹੀਂ ਕੀਤੀ, ਪਰ ਇਹ ਨਹੀਂ ਗਏ, ਇਹ ਇਸ ਕੰਮ 'ਚ ਲੱਗ ਗਏ। ਇਹਨਾਂ ਨੇ ਉਹਨਾਂ ਜਿਹੜੇ ਕਹਿੰਦੇ ਨੇ ਕਿ ਵੀ ਬੇਜ਼ੁਬਾਨਾਂ ਦੇ ਮੂੰਹ ਦੇ ਵਿੱਚ ਪਾਣੀ ਪਾਇਆ, ਮਤਲਬ ਇਸ ਤਰ੍ਹਾਂ ਇਹਨਾਂ ਦੇ ਦਿਲ ਦੇ ਵਿੱਚ ਦਇਆ ਆ ਗਈ। ਇਹ ਰੈਬਾਂ ਭਗਤਨੀ ਜੀ ਸੀ, ਇਹਨਾਂ ਨੂੰ ਫਿਰ ਕਹਿੰਦੇ ਉੱਥੇ ਪਰਮਾਤਮਾ ਦੇ, ਅੱਲਾ ਦੇ ਦਰਸ਼ਨ ਹੋਏ, ਕਿਉਂਕਿ ਇਹ ਦਇਆ ਸੀ ਹੈ ਨਾ, ਦਇਆ ਵੀ ਪਰਮਾਤਮਾ ਦਾ ਇੱਕ ਗੁਣ ਹੈ। ਇਹ ਮਤਲਬ ਬਹੁਤ ਪਹੁੰਚੇ ਹੋਏ ਸੀ। ਇਸ ਤਰ੍ਹਾਂ ਇਹਨਾਂ ਦੀਆਂ ਕਾਫੀ ਸਾਖੀਆਂ ਨੇ ਕਿ ਇਹ ਫਿਰ ਇਹਨਾਂ ਨੇ ਦੇਖਿਆ ਕਿ ਮੇਰਾ ਹੱਜ ਇੱਥੇ ਹੀ ਹੈ।
ਜਿਸ ਤਰ੍ਹਾਂ ਸਾਈਂ ਬੁੱਲ੍ਹੇ ਸ਼ਾਹ ਦੀ ਵੀ ਗੱਲ ਕਰਦੇ ਹਾਂ, ਉਹਨਾਂ ਦੀ ਜਿਹੜੇ ਕਲਾਮ ਆ ਉਹ ਵੀ ਗੁਰਮਤਿ ਦੇ ਨਾਲ ਬਹੁਤ ਮੇਲ ਖਾਂਦਾ। ਇਹਦੇ ਬਾਰੇ ਇੱਕ ਸ਼ਾਇਦ ਉਹਨਾਂ ਨੇ ਵੀ ਇੱਕ ਦੋ ਲਾਈਨਾਂ ਕਹੀਆਂ ਨੇ, ਹੁਣ ਮੈਨੂੰ ਉਹ ਨਹੀਂ ਯਾਦ, ਪਰ ਕੁਛ ਉਹਨਾਂ ਦਾ ਭਾਵ ਇਸ ਤਰ੍ਹਾਂ ਸੀ, Waheguru Ji ਨੇ ਦੋ ਕੁ ਲਾਈਨਾਂ ਸ਼ਾਇਦ ਮਨ 'ਚ ਲਿਆਂਦੀਆਂ ਨੇ ਕਿ ਜਿਸ ਤਰ੍ਹਾਂ ਹਾਜੀ ਲੋਕ ਮੱਕੇ ਵੱਲ ਜਾਂਦੇ, ਅਸਾਂ ਕਿਉਂ ਜਾਣਾ ਮੱਕੇ ਅੜਿਆ, ਜਿਹਨੂੰ ਦੁਨੀਆ ਬਾਹਰੋਂ ਲੱਭਦੀ ਉਹ ਸਾਡੇ ਅੰਦਰ ਦਿਲ ਵਿੱਚ ਵੜਿਆ। ਮਤਲਬ ਉਹ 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 ਵੀ ਇਹੀ ਸਮਝਾਉਣਾ ਚਾਹੁੰਦੇ ਸੀਗੇ ਕਿ ਜਿਸ ਤਰ੍ਹਾਂ ਹੱਜ ਕਰਨ ਜਾ ਕੇ ਮੱਕੇ 'ਤੇ ਉੱਥੇ ਨਹੀਂ ਹੱਜ ਹੁੰਦਾ, ਹੱਜ ਉੱਥੇ ਹੀ ਆ ਜਿੱਥੇ Waheguru Ji ਦੇ ਗੁਣ ਸਾਡੇ ਵਿੱਚ ਆ ਜਾਂਦੇ ਨੇ। Waheguru Ji, Waheguru Ji. ਇਸ ਤਰ੍ਹਾਂ ਹੀ ਪਰਮੇਸ਼ਰ ਹਰ ਇੱਕ ਦੇ ਹਿਰਦੇ ਵਿੱਚ ਵਸਦਾ, ਹਰ ਇੱਕ ਦੇ ਹਿਰਦੇ ਵਿੱਚ। ਪਰਮਾਤਮਾ ਕਿਸੇ ਦਾ ਹਿਰਦਾ ਵੀ ਸਾਡੇ ਕੋਲੋਂ ਦੁਖਾਵੇ ਨਾ। Waheguru Ji, Waheguru Ji. ਹਾਹੇ ਹਰ ਕਥਾ ਬੂਝ ਤੂੰ ਮੂੜੇ, ਤਾਂ ਸਦਾ ਸੁਖ ਹੋਈ। ਮਨਮੁਖ ਪੜੇ ਤੇਤਾ ਦੁਖ ਲਾਗੈ, ਬਿਨ ਸਤਿਗੁਰ ਮੁਕਤ ਨ ਹੋਈ। ਹਾਹੇ ਹਰ ਕਥਾ ਬੂਝ ਤੂੰ ਮੂੜੇ, ਤਾਂ ਸਦਾ ਸੁਖ ਹੋਈ। ਮਨਮੁਖ ਪੜੇ ਤੇਤਾ ਦੁਖ ਲਾਗੈ, ਬਿਨ ਸਤਿਗੁਰ ਮੁਕਤ ਨ ਹੋਈ। ਕਹਿੰਦੇ ਹੇ ਜੀਵ, ਜੇ ਤੂੰ ਉਸ ਪਰਮੇਸ਼ਰ ਦੀ ਕਹਿੰਦੇ ਕਥਾ ਨੂੰ ਸਮਝ ਲਏਗਾ ਕਿ ਜੀਵਨ ਦੀ ਅਸਲੀਅਤ ਕੀ ਆ, ਤੈਨੂੰ ਸਦਾ ਸੁੱਖ ਹੋਏਗਾ। ਕਹਿੰਦੇ ਇਹ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਜਦੋਂ ਤੱਕ ਸਤਿਗੁਰ ਦੀ ਸ਼ਰਨ ਨਹੀਂ ਆਉਂਦਾ, ਵਿਕਾਰਾਂ ਤੋਂ ਮੁਕਤੀ ਪ੍ਰਾਪਤ ਨਹੀਂ ਹੋਣੀ। ਰਾਰੈ ਰਾਮ ਚਿਤ ਕਰ ਮੂੜੇ, ਹਿਰਦੈ ਜਿਨ ਕੈ ਰਵ ਰਿਹਾ। ਗੁਰ ਪ੍ਰਸਾਦੀ ਜਿਨੀ ਰਾਮ ਪਛਾਤਾ, ਨਿਰਗੁਣ ਰਾਮ ਤਿਨ ਬੂਝ ਲਿਆ। ਕਹਿੰਦੇ ਹੇ ਜੀਵ, ਤੂੰ ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਵਸਾ, ਹਮੇਸ਼ਾ ਉਹਦਾ ਨਾਮ ਆਪਣੇ ਚਿੱਤ ਵਿੱਚ ਵਸਾ, ਹਮੇਸ਼ਾ ਉਹਦੇ ਨਾਮ ਦਾ ਜਾਪ ਕਰ। ਉਹ ਹਰ ਇੱਕ ਦੇ ਹਿਰਦੇ ਵਿੱਚ ਰਵ ਰਿਹਾ ਹੈ, ਹਰ ਇੱਕ ਦੇ ਹਿਰਦੇ ਵਿੱਚ ਹੈ। ਕਹਿੰਦੇ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਿਸ ਜੀਵ ਨੇ ਉਸ ਪਰਮੇਸ਼ਰ ਨੂੰ ਆਪਣੇ ਅੰਤਰ ਆਤਮੇ ਪਛਾਣ ਲਿਆ, ਉਹਨਾਂ ਨੇ ਕਹਿੰਦੇ ਉਸ ਨਿਰਲੇਪ ਪਰਮਾਤਮਾ ਦਾ ਮਿਲਾਪ ਪਾ ਲਿਆ, ਉਹਦੀ ਅਸਲੀਅਤ ਬੁੱਝ ਲਈ ਹੈ ਕਿ ਪਰਮੇਸ਼ਰ ਕਿੱਥੇ ਰਹਿੰਦਾ ਹੈ, ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਤੇਰਾ ਅੰਤ ਨ ਜਾਈ ਲਖਿਆ, ਅਕਥ ਨ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ।
ਕਹਿੰਦੇ ਉਸ ਪਰਮੇਸ਼ਰ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਸ ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹਦਾ ਸਰੂਪ ਅਸਲ ਦੇ ਵਿੱਚ ਕੀ ਆ, ਉਹਨੂੰ ਕੋਈ ਬਿਆਨ ਨਹੀਂ ਕਰ ਸਕਿਆ, ਉਹਨੂੰ ਸਿਰਫ ਅੰਤਰ ਆਤਮੇ ਅਨੁਭਵ ਹੀ ਕੀਤਾ ਜਾਂਦਾ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਸਤਿਗੁਰ ਦੀ ਸ਼ਰਨ ਲਈ ਆ, ਉਸ ਜੀਵ ਦੇ ਵਿਕਾਰਾਂ ਦਾ ਲੇਖਾ ਨਿਬੜ ਗਿਆ। ਉਹ ਇਸ ਤਰ੍ਹਾਂ ਹੈ ਕਿ ਜਿਸ ਜੀਵ ਨੇ ਸਤਿਗੁਰ ਦੀ ਸ਼ਰਨ ਲਈ, ਨਾਮ ਦੇ ਦਾਨ, ਨਾਮ ਦਾ ਦਾਨ ਮਿਲ ਗਿਆ Waheguru Ji ਦੀ ਰਹਿਮਤ ਸਦਕਾ, ਉਹਨੇ ਨਾਮ ਦੀ ਕਮਾਈ ਕੀਤੀ, ਫਿਰ ਉਹਦੇ ਜਿਹੜੇ ਪਿਛਲੇ ਗੁਨਾਹ ਸੀ ਉਹ ਬਖਸ਼ੇ ਗਏ, ਹੁਣ ਤੋਂ ਚੰਗੇ ਕਰਮ ਬਣਨੇ ਸ਼ੁਰੂ ਹੋ ਗਏ। ਜਦੋਂ ਨਾਮ ਦੀ ਕਮਾਈ ਹੋਈ, ਚੰਗੇ ਕਰਮ ਨੇ, ਤਾਂ ਲੇਖਾ ਕੋਈ ਹੈ ਨਹੀਂ, ਲੇਖਾ ਤਾਂ ਮਾੜੇ ਕਰਮਾਂ ਦਾ। ਨਾਮ ਦੀ ਕਮਾਈ ਸਾਰੇ ਮਾੜੇ ਕਰਮ ਬਖਸ਼ਾ ਦਿੰਦੀ ਆ, ਉਹਦੀ ਰਹਿਮਤ ਹੋ ਜਾਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। ਵਾਹਿਗੁਰੂ।